ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਮੈਂ ਅੱਜ ਇੱਕ ਛੋਟੀ ਜਿਹੀ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਸਟੋਰੀ ਛੋਟੀ ਜ਼ਰੂਰ ਹੈ, ਪਰ ਇਸ ਦੇ ਵਿੱਚ ਇੱਕ ਬਹੁਤ ਵੱਡੀ ਸਿੱਖਿਆ ਹੈ। ਮੈਂ ਆਸ ਕਰਾਂਗੀ ਕਿ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਇਸ ਸਟੋਰੀ ਦੇ ਵਿੱਚ ਇਹ ਦਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਬੱਚੇ ਆਪਣੇ ਮਾਂ-ਬਾਪ ਦੇ ਵਿਸ਼ਵਾਸ ਨੂੰ ਤੋੜਦੇ ਹੋਏ ਇੱਕ ਮਿੰਟ ਵੀ ਨਹੀਂ ਲਗਾਉਂਦੇ। ਹਾਂਜੀ ਦੋਸਤੋ, ਮੁੰਡਾ ਆਪਣੇ ਬਾਪੂ ਦੇ ਹਾੜੇ ਕੱਢੀ ਜਾ ਰਿਹਾ ਸੀ, ਬਾਪੂ, ਹਜ਼ਾਰ ਰੁਪਏ ਚਾਹੀਦੇ ਆ। ਬਾਪੂ ਵੀ ਵਾਰ-ਵਾਰ ਇਹੀ ਪੁੱਛ ਰਿਹਾ ਸੀ, ਕਿਉਂ ਚਾਹੀਦੇ ਨੇ, ਕੀ ਕਰਨਾ ਤੂੰ? ਵਾਰ-ਵਾਰ ਬਾਪੂ ਦੇ ਪੁੱਛਣ ਤੇ ਮੁੰਡੇ ਨੇ ਕਿਹਾ ਕਿ ਬਾਪੂ, ਅੱਜ ਰੋਜ਼ ਡੇ ਆ। ਬਾਪੂ ਨੇ ਮੱਥੇ ਤੇ ਤਿਉੜੀ ਪਾ ਕੇ ਸੋਚਦੇ ਹੋਏ ਕਿਹਾ, ਰੋਜ਼ ਡੇ, ਇਹ ਕੀ ਹੁੰਦਾ? ਬਾਪੂ ਦੇ ਇਹ ਕਹਿਣ ਤੇ ਪੁੱਤਰ ਬੋਲਿਆ, ਬਾਪੂ, ਅੱਜ ਦੇ ਦਿਨ ਅਸੀਂ ਟੀਚਰਾਂ ਨੂੰ ਫੁੱਲ ਦਿੰਦੇ ਹਾਂ ਤੇ ਪਾਰਟੀ ਵੀ ਕਰਦੇ ਹਾਂ, ਉਹ ਸਾਨੂੰ ਚੰਗੇ ਨੰਬਰਾਂ ਤੇ ਪਾਸ ਕਰਨਗੇ। ਭੋਲੇ ਬਾਪੂ ਨੇ ਕਿਹਾ, ਅੱਛਾ ਅੱਛਾ, ਫਿਰ ਠੀਕ ਆ, ਆਹ ਫੜ ਹਜ਼ਾਰ ਰੁਪਏ ਤੇ ਉਹਨਾਂ ਨੂੰ ਕਹੀਂ ਚੰਗੇ ਨੰਬਰ ਦੇਣ ਤੈਨੂੰ। ਠੀਕ ਆ, ਠੀਕ ਆ ਬਾਪੂ। ਮੁੰਡੇ ਨੇ ਪੈਸੇ ਫੜੇ ਤੇ ਤੁਰਦਾ ਬਣਿਆ। ਆਪਣੀ ਗਰਲ ਫਰੈਂਡ ਨਾਲ ਮੌਜ ਮਸਤੀ ਕਰਨ ਤੋਂ ਬਾਅਦ ਜਦੋਂ ਉਹ ਸ਼ਾਮ ਨੂੰ ਘਰ ਵਾਪਸ ਆਇਆ ਤਾਂ ਉਸਦੀ ਜਵਾਨ ਭੈਣ, ਮਾਂ, ਬਾਪੂ ਇਕੱਠੇ ਬੈਠੇ ਸਨ। ਮੁੰਡੇ ਨੂੰ ਆਉਂਦਿਆਂ ਵੇਖ ਬਾਪੂ ਖੜ੍ਹਾ ਹੋ ਕੇ ਬੋਲਿਆ, ਆ ਗਿਆ ਨਲਾਇਕਾ? ਮੁੰਡੇ ਨੇ ਕਿਹਾ, ਕੀ ਹੋ ਗਿਆ ਬਾਪੂ? ਬਾਪੂ ਬੜੇ ਫਖਰ ਨਾਲ ਕਹਿਣ ਲੱਗਾ, ਤੂੰ ਘਰੋਂ ਹਜ਼ਾਰ ਰੁਪਈਆ ਲੈ ਕੇ ਗਿਆ, ਟੀਚਰਾਂ ਨੂੰ ਫੁੱਲ ਦਿੰਦਾ ਫਿਰਦਾ ਤੇ ਦੇਖ ਤੇਰੀ ਭੈਣ ਨੂੰ ਟੀਚਰਾਂ ਨੇ ਆਪ ਫੁੱਲ ਦਿੱਤੇ ਨੇ ਤੇ ਨਾਲ ਇਹ ਵੀ ਕਿਹਾ ਕਿ ਚੰਗੇ ਨੰਬਰਾਂ ਤੇ ਪਾਸ ਵੀ ਹੋਵੇਗੀ। ਹੁਣ ਭੈਣ ਭਰਾ ਇੱਕ ਦੂਜੇ ਵੱਲ ਵੇਖ ਕੇ ਸ਼ਰਮਿੰਦਾ ਹੋ ਰਹੇ ਸੀ ਤੇ ਕਿਸੇ ਨੂੰ ਕੁਝ ਕਹਿ ਵੀ ਨਹੀਂ ਸਕਦੇ ਸੀ। ਫਿਰ ਭੋਲਾ ਬਾਪੂ ਕੁੜੀ ਦੇ ਸਿਰ ਤੇ ਹੱਥ ਫੇਰਦਾ ਹੋਇਆ ਕਹਿੰਦਾ, ਮੈਨੂੰ ਮਾਣ ਆ ਮੇਰੀ ਧੀ ਤੇ। ਹੁਣ ਭੋਲੇ ਬਾਪੂ ਦੀਆਂ ਗੱਲਾਂ ਭੈਣ ਭਰਾ ਤਾਂ ਸਮਝ ਗਏ ਸੀ, ਪਰ ਬਾਪੂ ਨਹੀਂ ਸਮਝਿਆ। ਇਸ ਨੂੰ ਕਹਿੰਦੇ ਨੇ ਵਿਸ਼ਵਾਸ ਨੂੰ ਤੋੜਨ ਦਾ ਡੇ, ਜੋ ਸਿਰਫ ਉਹਨਾਂ ਬੱਚਿਆਂ ਦੁਆਰਾ ਮਨਾਇਆ ਜਾ ਰਿਹਾ। ਰੋਜ਼ ਡੇ ਤਾਂ ਉਸ ਦਿਨ ਸੀ, ਪਰ ਬੱਚਿਆਂ ਦੁਆਰਾ ਆਪਣੇ ਮਾਂ-ਬਾਪ ਦੇ ਵਿਸ਼ਵਾਸ ਨੂੰ ਤੋੜਨ ਦਾ ਡੇ ਮਨਾਇਆ ਗਿਆ। ਇਹ ਬੱਚੇ ਇੰਜ ਕਿਉਂ ਕਰਦੇ ਨੇ? ਆਪਣੇ ਮਾਂ-ਬਾਪ ਦੇ ਵਿਸ਼ਵਾਸ ਨੂੰ ਤੋੜਨ ਲੱਗੇ ਇੱਕ ਮਿੰਟ ਵੀ ਨਹੀਂ ਲਗਾਉਂਦੇ। ਮਾਤਾ-ਪਿਤਾ ਆਪਣੇ ਬੱਚਿਆਂ ਦੇ ਲਈ ਕੀ ਕੁਝ ਨਹੀਂ ਕਰਦੇ। ਉਸ ਦਿਨ ਇੱਕ ਮਾਤਾ-ਪਿਤਾ ਦਾ ਵਿਸ਼ਵਾਸ ਟੁੱਟਿਆ। ਇਸ ਸਟੋਰੀ ਦੇ ਵਿੱਚ ਦੇਖ ਕੇ ਅਸੀਂ ਇਹੀ ਕਹਿ ਸਕਦੇ ਹਾਂ ਕਿ ਉਸ ਭੋਲੇ ਮਾਂ-ਬਾਪ ਦਾ ਜੋ ਅੰਨ੍ਹਾ ਵਿਸ਼ਵਾਸ ਆਪਣੇ ਬੱਚਿਆਂ ਤੇ ਹੈ, ਉਹ ਬੱਚੇ ਉਸ ਵਿਸ਼ਵਾਸ ਦੇ ਉੱਪਰ ਖਰੇ ਨਹੀਂ ਉਤਰੇ। ਹਾਂਜੀ ਦੋਸਤੋ, ਇਸ ਛੋਟੀ ਜਿਹੀ ਸਟੋਰੀ ਸੁਣਨ ਤੋਂ ਬਾਅਦ ਤੁਸੀਂ ਇਸ ਤੋਂ ਇੱਕ ਸਿੱਖਿਆ ਜ਼ਰੂਰ ਲਵੋਗੇ ਤੇ ਇੱਕ ਸਿੱਧੇ ਰਸਤੇ ਤੇ ਰਹੋਗੇ ਤੇ ਆਪਣੇ ਮਾਤਾ-ਪਿਤਾ ਦਾ ਵਿਸ਼ਵਾਸ ਨਹੀਂ ਤੋੜੋਗੇ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।